ਖਬਰ ਬਸ ਚੰਦ।
ਕਿਸਾਨ ਨਹਿਰਾਂ ਦੇ ਨਹੀਂ ਉਲਟ ਵੀ ਨਹਿਰ ਬਣਨ ਦੇ ਕਿਸਾਨ ਹੱਕ 'ਚ ਹੋਣਗੇ, ਪਰ ਘੱਟੋ ਘੱਟ ਉਹਦਾ ਪੂਰਾ ਜਿਹੜਾ ਉਹਨੂੰ ਸੈਟਿਸਫਾਈਂਗ ਮੁੱਲ ਹੋਣਾ ਚਾਹੀਦਾ ਵੀ ਜਿੱਤੇ ਉਹ ਸੈਟਿਸਫਾਈ ਹੋਵੇ। ਇਹ ਨਾ ਹੋਵੇ ਤੁਸੀਂ ਜਿਹੜਾ ਸਰਕਾਰੀ ਰੇਟ ਆ ਜੀ, ਮੰਨ ਲਓ 6-7 ਲੱਖ ਆ, ਉਦੋਂ ਤੁਸੀਂ 4 ਗੁਣਾ ਦੇਤਾ 28 ਲੱਖ, ਜ਼ਮੀਨ ਦਾ ਰੇਟ ਵੈਸੇ ਹੀ 35-40 ਹੋਇਆ ਪਿਆ।
ਖਾਲਾ ਜਿਹੜਾ ਬਣਾਉਣਗੇ ਉਹ ਉੱਪਰਲੇ ਏਰੀਏ ਵਾਲਿਆਂ ਨੂੰ ਨਹੀਂ ਪਾਣੀ ਜਾਊਗਾ, ਜਿਹੜੇ ਦੂਰ ਏਰੀਆ ਉੱਚਾ ਇੱਧਰ ਨੂੰ, ਕਿਉਂਕਿ ਨਹਿਰ ਇਹ ਛਿਪਦੇ ਵਾਲੇ ਪਾਸੇ ਹੈ, ਪਾਣੀ ਚੜ੍ਹਦੇ ਵੱਲ ਨੂੰ ਜਾਣਾ ਜਿਹੜਾ ਆਪਣਾ ਜਾਣਾ ਹੈਗਾ ਮੋਘਿਆਂ ਦਾ। ਹੁਣ ਵੀ ਲਿਫਟ ਪੰਪ ਲਾਉਣ ਦੀ ਤਾਂ ਲੋੜ ਪਈ ਹੈ ਕਿਉਂਕਿ ਜਿਹੜਾ ਏਰੀਆ ਜਿਹੜਾ ਇੱਧਰ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਜਾਣਾ, ਨਹਿਰ ਛਿਪਦੇ ਵਾਲੇ ਪਾਸੇ ਹੈ।
ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਉੱਥੇ ਗਿੱਦੜਬਾਹੇ ਤੋਂ ਤਾਂ ਉਹ ਇਹਦਾ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹ ਨਾ ਹੋਵੇ ਕਿ ਲੋਕਾਂ ਨੂੰ ਜੇ ਇੱਕ ਜਿਮਨੀ ਚੋਣ ਚਲੋ ਇਹ ਲਾਰੇ ਨਾਲ ਜਿੱਤ ਜਾਣਗੇ ਤਾਂ 27 'ਚ ਫਿਰ ਲੋਕਾਂ ਨੇ ਸਵਾਲ ਪੁੱਛਣੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ ਨੂੰ ਇੱਕ ਤੀਜੀ ਛੋਟੀ ਭੈਣ ਮਿਲਣ ਵਾਲੀ ਆ, ਯਾਨੀ ਇੱਕ ਮਾਲਵਾ ਨਹਿਰ ਜਿਹੜੀ ਕੱਢੀ ਜਾਣੀ ਆ ਉਹ Faridkot ਵਿੱਚ ਦੀ ਲੰਘੂਗੀ ਤੇ ਇਸ ਨਹਿਰ ਨੂੰ ਮੁਕੰਮਲ ਕਰਨ ਲਈ, ਇਸ ਨਹਿਰ ਦੇ ਪ੍ਰੋਜੈਕਟ ਨੂੰ ਮੁਕੰਮਲ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਕਾਹਲੇ ਦਿਖਾਈ ਦਿੰਦੇ ਆ। ਦੂਜੇ ਪਾਸੇ ਮਿਸਲ ਸਤਲੁਜ ਇਸ ਮਾਮਲੇ ਨੂੰ ਲੈ ਕੇ ਕਾਫੀ ਕੁਝ ਖੋਜ ਕਰ ਚੁੱਕਿਆ, ਕਿਸਾਨਾਂ ਨਾਲ ਗੱਲਬਾਤ ਕਰ ਚੁੱਕਿਆ ਤੇ ਉਸ ਨੇ ਇਸ ਪ੍ਰੋਜੈਕਟ ਤੇ ਉਂਗਲ ਚੁੱਕੀ ਆ। ਕਿਸਾਨਾਂ ਨੂੰ ਇਸ ਨਹਿਰ ਨੂੰ ਲੈ ਕੇ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਪਹਿਲਾਂ ਹੀ ਸੂਚਿਤ ਕੀਤਾ ਹੈ ਤੇ ਮੁੱਖ ਮੰਤਰੀ ਨੂੰ ਜਾਣਕਾਰੀ ਵੀ ਦਿੱਤੀ ਆ। ਸਾਡੇ ਨਾਲ ਅੱਜ ਮੌਜੂਦ ਨੇ ਮਿਸਲ ਸਤਲੁਜ ਦੇ ਜਨਰਲ ਸਕੱਤਰ ਦਵਿੰਦਰ ਸਿੰਘ ਸੇਖੋਂ ਤੇ ਉਹਨਾਂ ਦੇ ਨਾਲ ਕਿਸਾਨ ਵਿੰਗ ਦੇ ਆਗੂ। ਆਓ ਸੁਣਦੇ ਹਾਂ ਉਹਨਾਂ ਤੋਂ ਕੀ ਕਹਿੰਦੇ ਨੇ ਇਸ ਨਵੀਂ ਨਹਿਰ ਬਾਰੇ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਸਲਾ ਇਸ ਵੇਲੇ ਪਾਣੀਆਂ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਨਵੀਂ ਨਹਿਰ ਇੱਕ ਮਾਲਵੇ ਲਈ ਬਣਾ ਰਹੇ ਆ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਉਸ ਦੇ ਰੂਪ ਦੇ?
ਇਹਦੀ ਮੈਂ ਥੋੜ੍ਹੀ ਜਿਹੀ ਤੁਹਾਨੂੰ ਇਹਦੀ ਪਿੱਠ ਭੂਮੀ ਦੱਸ ਦਿਆਂ। 2 ਸਾਲ ਪਹਿਲਾਂ, 1.5 ਸਾਲ ਹੋ ਗਏ ਹੋਣੇ ਆ, ਮਿਸਲ ਸਤਲੁਜ ਵੱਲੋਂ ਇੱਕ ਮੁੱਦਕੀ ਮੋਰਚਾ ਲਾਇਆ ਗਿਆ ਸੀ ਕੰਕਰੀਟ ਨੂੰ ਰੋਕਣ ਵਾਸਤੇ। ਉਦੋਂ ਇਹ ਗੱਲ ਸਾਹਮਣੇ ਆਈ ਸੀ ਵੀ ਚੜ੍ਹਦੇ ਪਾਸੇ ਦੇ ਪਿੰਡ, ਕਿਉਂਕਿ ਇਹ ਟੇਲ ਐਂਡ ਤੇ ਰਹਿ ਜਾਂਦੇ ਆ ਸਰਹੰਦ ਕਨਾਲ ਦੇ, ਜਿਹੜੀ ਰੋਪੜ ਕੋਲੋਂ ਆਉਂਦੀ ਹੈ, ਉਹਨਾਂ ਕੋਲੇ ਸਾਰਿਆਂ ਕੋਲੇ ਪਾਣੀ ਪੂਰਾ ਨਹੀਂ ਆ ਰਿਹਾ ਸੀ। ਉੱਥੇ ਨਵੇਂ ਮੋਗਿਆਂ ਦੀ ਡਿਮਾਂਡ ਸੀ ਤੇ ਗਵਰਨਮੈਂਟ ਅੱਗੋਂ ਇੱਕ ਇਹਨਾਂ ਨੇ ਬੰਦ ਕਰਤਾ ਸੀ ਵੀ ਅਸੀਂ ਸਰਹੰਦ ਫੀਡਰ ਚੋਂ ਨਵੇਂ ਮੋਗੇ ਨਹੀਂ ਦੇਣੇ ਕਿਉਂਕਿ ਪਾਣੀ ਹੈ ਨਹੀਂ। ਅਸੀਂ ਉਦੋਂ ਮੰਗ ਰੱਖੀ ਸੀ ਵੀ ਤੁਸੀਂ ਜੇ ਨਵੇਂ ਮੋਗੇ ਆ ਉਹ ਰਾਜਸਥਾਨ ਫੀਡਰ ਚੋਂ ਦੇ ਦਿਓ, ਆਪਣੇ ਵਿੱਚ ਦੀ ਲੰਘਦੀ ਆ, ਪਿੱਛੋਂ ਪਾਣੀ ਵੱਧ ਛੱਡ ਲਿਓ ਤੇ ਆਪਾਂ ਤਾਂ ਉਹਨਾਂ ਨੂੰ ਉਹਨਾਂ ਦੇ ਨੱਕੇ ਤੇ ਪਾਣੀ ਦੇਣਾ, ਮਤਲਬ ਜਿੱਥੋਂ ਰਾਜਸਥਾਨ ਐਂਟਰ ਕਰਦੀ ਉੱਥੋਂ ਪੂਰਾ ਪਾਣੀ ਦੇ ਦਿਓ, ਵਾਧੂ ਪਾਣੀ ਵਰਤੋ। ਉਦੋਂ ਇਹਨਾਂ ਨੇ ਕ੍ਰਿਸ਼ਨ ਕੁਮਾਰ ਹੋਣਾ ਨੇ ਇਹ ਗੱਲ ਕਹੀ ਸੀ ਵੀ ਅਸੀਂ ਇੱਕ ਨਹਿਰ ਦਾ ਤਜਵੀਜ਼ ਹੈਗੀ ਹੈ, ਗੱਲ ਨੂੰ 1.5 ਸਾਲ ਹੋ ਗਏ ਆ। ਤੇ ਉਸ ਤੋਂ ਬਾਅਦ ਉਸ ਤੇ ਅਸੀਂ ਖੈਰ ਡਿਜ਼ਾਈਨ ਮੰਗੇ ਸੀ ਵੀ ਸਾਨੂੰ ਦਿਓ ਕੀ ਚੀਜ਼ ਆ, ਕਿਉਂਕਿ ਸਾਡੇ ਖਦਸ਼ੇ ਸੀ ਕੁਝ ਗੱਲਾਂ ਨੂੰ ਲੈ ਕੇ, ਤੇ ਉਹ ਉਦੋਂ ਓਪਨ ਤਾਂ ਆਏ ਨਹੀਂ, ਫਿਰ ਪਬਲਿਕ ਡੋਮੇਨ 'ਚ ਕੁਝ ਗੱਲਾਂ ਆਈਆਂ ਤਾਂ ਸਾਡੇ ਕੋਲ ਇਹ ਆਈ ਵੀ ਨਹਿਰ ਬਣ ਰਹੀ ਆ ਤੇ ਉਹਦੀ ਕਪੈਸਿਟੀ ਕੁਛ 700 ਕਿਊਸਕ ਦੇ ਲਗਭਗ। ਇਹ ਤੇ ਆਪਾਂ ਮਿਸਲ ਵੱਲੋਂ ਪਿੱਛੇ ਬਠਿੰਡੇ ਪ੍ਰੈਸ ਕਾਨਫਰੰਸ ਕਰਕੇ ਇਤਰਾਜ਼ ਜਤਾਏ ਸੀ ਵੀ ਇਹਦੀ ਕਪੈਸਿਟੀ ਛੋਟੀ ਆ। ਚਲੋ ਇਹਨਾਂ ਨੇ ਹੁਣ ਉਹ ਐਲਾਨ ਕਰਤੀ ਆ ਵੀ ਅਸੀਂ 2000 ਕਿਊਸਕ ਦੀ ਬਣਾਵਾਂਗੇ, ਜਿਹੜੀ ਚਲੋ ਮੰਨਦੇ ਹਾਂ ਸਫੀਸ਼ੀਐਂਟ ਆ, ਪਰ ਫਿਰ ਵੀ ਜਿਹੜਾ ਉੱਥੇ ਵੱਡਾ ਖਦਸ਼ਾ ਜਿਹੜਾ ਆਪਣਾ ਬੁੱਢੇ ਨਾਲੇ ਦਾ ਕਾਲਾ ਪਾਣੀ ਉਹ ਦਰਿਆ 'ਚ ਪੈ ਰਿਹਾ, ਵੀ ਉਹ ਪਾਣੀ ਦਾ ਹੱਲ ਨਹੀਂ ਕਰਦੇ ਤਾਂ ਉਹ ਪਾਣੀ ਕਿਤੇ ਨਾ ਕਿਤੇ ਆਮ ਬੰਦਿਆਂ ਦੇ ਮਨ 'ਚ ਆ, ਮਨ 'ਚ ਕੀ ਹੈ ਹੀ ਹੈ ਜੀ, ਉਹ ਪਾਣੀ ਕਾਲਾ ਪਾਣੀ ਇੱਥੇ ਆਊਗਾ। ਤਾਂ ਇਹ ਇਕੱਲੀ ਜੇ ਹੁਣ ਨਹਿਰ ਦੀ ਇਹ ਸ਼ਾਬਾਸ਼ ਲੈਣ ਨੂੰ ਫਿਰਦੇ ਆ ਤਾਂ ਉਹਨੂੰ ਸਾਰੇ ਮਸਲਿਆਂ ਨੂੰ ਹੱਲ ਕਰਨਾ ਪਊਗਾ। ਜਿਹੜੇ ਉਹਦੇ 'ਚ ਬਾਕੀ ਕਿਸਾਨਾਂ ਨੂੰ ਜਿਹੜੀ ਦਿੱਕਤ ਆਊਗੀ ਨਵੀਂ ਨਹਿਰ 'ਚ, ਉਹ ਸਾਡੇ ਸਰਦਾਰ ਹਰਦੇਵ ਸਿੰਘ ਘਣੀਏ ਵਾਲੇ ਜਿਹੜੇ ਕਿਸਾਨ ਵਿੰਗ ਮਿਸਲ ਸਤਲੁਜ ਦੇ ਮਾਲਵਾ ਜ਼ੋਨ ਦੇ ਪ੍ਰਧਾਨ ਹੈਗੇ ਆ, ਇਹ ਰਾਬਤਾ ਇਹਨਾਂ ਨੇ ਬਹੁਤ ਕਿਸਾਨਾਂ ਨਾਲ ਕੀਤਾ, ਉਹ ਬਾਕੀ ਉਹ ਦੱਸਦੇ ਜੀ।
ਕਿਸ ਤਰ੍ਹਾਂ ਦੇ ਮਸਲੇ ਲੱਗਦਾ ਮਾਲਵਾ ਨਹਿਰ ਨੂੰ ਲੈ ਕੇ?
25 ਸਭ ਤੋਂ ਵੱਡਾ ਤਾਂ ਮਸਲਾ ਹੈਗਾ ਜਿਹੜਾ ਲਿਫਟ ਪੰਪ ਲੱਗੇ ਹੈ ਤੇ ਉਹਦਾ ਜਿਹੜਾ ਥੋੜ੍ਹਾ ਜਿਹਾ ਏਰੀਆ ਜਿਹੜਾ ਹੈਗਾ ਕਾਫੀ ਲੰਬਾ ਉਹਨਾਂ ਦਾ, ਜਿਹੜੇ ਲਿਫਟ ਪੰਪਾਂ ਦੀ ਜਿਹੜੀ ਜਾ ਰਹੀ ਹੈ ਪਾਈਪਾਂ ਰਾਹੀਂ ਪਾਣੀ ਜਾ ਰਿਹਾ ਮੋਘਿਆਂ 'ਚ, ਤੇ ਉਹ ਜਿਹੜਾ ਏਰੀਆ ਕੁਛ ਉੱਚਾ ਵੀ ਹੈਗਾ ਤੇ ਜਿਹੜੇ ਕਿਸਾਨਾਂ ਨੂੰ ਖਦਸ਼ਾ ਹੈ ਕਿ ਜਿਹੜਾ ਨੀਵੇਂ ਏਰੀਏ 'ਚ ਤਾਂ ਪਾਣੀ ਵੈਸੇ ਮੋਘਿਆਂ ਨਾਲ ਜਾ ਸਕਦਾ ਜੇ ਮੋਘੇ ਲਾਉਣਗੇ ਨਹਿਰ 'ਚ। ਤੇ ਸਾਨੂੰ ਇਹ ਮੰਗ ਕਰਦੇ ਆ ਕਿਸਾਨ ਕਿ ਵੀ ਸਾਨੂੰ ਲਿਫਟ ਪੰਪ ਹੀ ਦੁਬਾਰਾ ਉਸੇ ਨਹਿਰ 'ਚ ਜੇ ਨਹਿਰ ਬਣਾਉਣੀ ਹੈ ਤੇ ਸਾਨੂੰ ਉਹਦੇ 'ਤੇ ਲਿਫਟ ਪੰਪ ਹੀ ਲਾ ਕੇ ਦਿੱਤੇ ਜਾਣ, ਵੀ ਅਸੀਂ ਲਿਫਟ ਪੰਪ ਨਾਲ ਪਾਣੀ ਸਾਡਾ ਜਿਹੜਾ ਹੈਗਾ ਵੀ ਉਹ ਸਾਡਾ ਦੂਰ ਦੁਰੇਡੇ ਤੱਕ ਜਿੱਥੋਂ ਤੱਕ ਸਾਡੇ ਉਹ ਜਾ ਸਕਦਾ ਵੀ ਉੱਚੇ ਏਰੀਏ 'ਚ।
ਮੋਗੇ ਕਾਮਯਾਬ ਮੋਗੇ ਨਹੀਂ ਕੰਮ।
ਮੋਘੇ ਦਾ ਉਹ ਕਹਿੰਦੇ ਵੀ ਜੇ ਕੱਲ੍ਹ ਨੂੰ ਖੇਤ ਨੀਵੇਂ ਆ ਰਸਤੇ 'ਚ, ਖਾਲਾ ਜਿਹੜਾ ਬਣਾਉਣਗੇ ਉਹ ਉੱਪਰਲੇ ਏਰੀਏ ਵਾਲਿਆਂ ਨੂੰ ਨਹੀਂ ਪਾਣੀ ਜਾਊਗਾ, ਜਿਹੜੇ ਦੂਰ ਏਰੀਆ ਉੱਚਾ ਇੱਧਰ ਨੂੰ, ਕਿਉਂਕਿ ਨਹਿਰ ਇਹ ਛਿਪਦੇ ਵਾਲੇ ਪਾਸੇ ਹੈ, ਪਾਣੀ ਚੜ੍ਹਦੇ ਵੱਲ ਨੂੰ ਜਾਣਾ ਜਿਹੜਾ ਆਪਣਾ ਜਾਣਾ ਹੈਗਾ ਮੋਘਿਆਂ ਦਾ। ਹੁਣ ਵੀ ਲਿਫਟ ਪੰਪ ਲਾਉਣ ਦੀ ਤਾਂ ਲੋੜ ਪਈ ਹੈ ਕਿਉਂਕਿ ਜਿਹੜਾ ਏਰੀਆ ਜਿਹੜਾ ਇੱਧਰ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਜਾਣਾ, ਨਹਿਰ ਛਿਪਦੇ ਵਾਲੇ ਪਾਸੇ ਹੈ, ਉਹਨਾਂ ਏਰੀਏ ਨੂੰ ਪਾਣੀ ਚੜ੍ਹਾਉਣ ਵਾਸਤੇ ਜਿਹੜਾ ਉੱਧਰਲਾ ਏਰੀਆ ਉੱਚਾ ਹੈ ਉੱਥੇ ਪਾਣੀ ਲਿਫਟ ਪੰਪ ਨਾਲ ਜ਼ਰੂਰ ਜਾਂਦਾ ਹੈਗਾ। ਹੁਣ ਇਸ ਟਾਈਮ 'ਤੇ ਪਾਈਪਲਾਈਨ ਪਾ ਕੇ ਲਿਫਟ ਪੰਪ ਨਾਲ ਪਾਣੀ ਜਾਂਦਾ ਹੈ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਖਦਸ਼ਾ ਉਹਨਾਂ ਕਿਸਾਨਾਂ ਨੂੰ ਨੇੜੇ ਦੇ ਜਿਹੜੇ ਜਿੰਨੇ ਨਹਿਰ ਦੇ ਨਾਲ ਪਿੰਡ ਲੱਗਦੇ ਆ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਜਿਨ੍ਹਾਂ ਦੇ ਪੁਰਾਣੇ ਆਪਣੇ ਜਿਹੜੇ ਲਿਫਟ ਪੰਪ ਲੱਗੇ ਹੋਏ ਆ ਤੇ ਜਿਹੜੇ ਹੋਰ ਨਵੇਂ ਲਿਫਟ ਪੰਪ ਲੱਗਣੇ ਆ ਜਾਂ ਨਵੇਂ ਮੋਘੇ ਲੱਗਣੇ ਆ, ਉਹਨਾਂ ਨੂੰ ਵੀ ਇਹ ਖਦਸ਼ਾ ਜ਼ਾਹਰ ਕਰਨਾ ਵੀ ਉਹਨਾਂ ਦਾ ਜਾਇਜ਼ ਹੈ ਕਿ ਸਾਡਾ ਜੇ ਤਾਂ ਕੋਈ ਨੇੜੇ ਸਾਡੇ ਏਰੀਏ 'ਚ ਹੋਰ ਕੋਈ ਨਹਿਰ ਹੋਵੇ ਸਾਨੂੰ ਉੱਧਰੋਂ ਪਾਣੀ ਮਿਲ ਜੇ। ਹੁਣ ਇਹ ਮੇਨ ਨਹਿਰ ਜਦੋਂ ਕੱਢ ਰਹੇ ਆ ਤੇ ਉਹਦੇ 'ਚੋਂ ਸਾਨੂੰ ਪਾਣੀ ਲੈਣ ਵਾਸਤੇ ਸਾਨੂੰ ਸੌਖਾ ਵੀ ਹੋ ਜਾਊਗਾ, ਪਰ ਸਾਨੂੰ ਲਿਫਟ ਪੰਪ ਜ਼ਰੂਰ ਲਾ ਕੇ ਦਿੱਤੇ ਜਾਣ ਦੁਬਾਰਾ ਇਸੇ ਨਹਿਰ 'ਚੋਂ ਨਵੀਂ 'ਚੋਂ।
ਦਵਿੰਦਰ ਜੀ, ਕੁਛ ਰਕਬਾ ਅਕਵਾਇਰ ਵੀ ਕੀਤਾ ਜਾਣਾ, ਕੁਛ ਰਾਜਸਥਾਨ ਤੋਂ ਲੈ ਲਿਆ, ਕੁਛ ਅਕਵਾਇਰ ਕੀ ਲੱਗਦਾ ਸੌਖਾ ਕਿਸਾਨ ਦੇ ਦੇਣਗੇ ਜ਼ਮੀਨ?
ਵੇਖੋ, ਇਹ ਗੌਰਮੈਂਟ 'ਤੇ ਡਿਪੈਂਡ ਕਰਦਾ ਜੀ। ਜੇ ਤਾਂ ਉਹਨਾਂ ਨੂੰ ਵਾਜਿਬ ਕੀਮਤ ਜਿਹੜੀ ਮਤਲਬ ਆਪਾਂ ਗਿਣਦੇ ਹਾਂ ਵੀ 4 ਗੁਣਾ ਆਮ ਹੀ ਚੱਲਦਾ, ਉਹ ਕੀ ਕਰਦੇ ਸਰਕਾਰੀ ਰੇਟ ਤੋਂ 4 ਗੁਣਾ ਕਰ ਦਿੰਦੇ ਆ। ਜਦਕਿ ਜਿਹਦੀ ਡਿਸਪਲੇਸਮੈਂਟ ਹੋਣੀ ਹੁੰਦੀ ਉਹਦੀ ਜ਼ਮੀਨ ਦੀ ਜ਼ਰੂਰ ਉਹ ਕੀਮਤ ਭਾਵੇਂ ਦੀ ਜ਼ਮੀਨ ਦੂਜੀ ਨਾਲੋਂ ਭੋਰਾ ਵੱਧ ਵੀ ਦੇ ਦੇਣ, ਉਹਦੇ ਨਾਲ ਹੱਲ ਨਹੀਂ ਹੁੰਦਾ ਉਹਦਾ। ਉਹਦਾ ਇੱਕ ਉੱਥੇ ਪਿੰਡ 'ਚ ਉਹਦਾ ਇੱਕ ਮੰਨ ਕੇ ਚੱਲੋ ਵੀ ਇੱਕ ਸੰਬੰਧ ਬਣਦੇ ਹੁੰਦੇ ਆ ਸਾਰੇ ਲੋਕਾਂ ਨਾਲ। ਮੰਨ ਲਓ ਉਹਦੀ 5-10 ਕਿੱਲੇ ਪੈਲੀ ਵਿੱਚ ਆ ਗਈ, ਉਹਨੂੰ ਸ਼ਿਫਟ ਕਰਨਾ ਪਿਆ, ਉਹਦੀ ਵੀ ਜਿਹੜੇ ਉਹਨੂੰ ਖਰਚੇ ਮਿਲਣੇ ਚਾਹੀਦੇ ਆ। ਤੇ ਉਹ ਜੇ ਕਿਸਾਨ ਨਹਿਰਾਂ ਦੇ ਨਹੀਂ ਉਲਟ ਵੀ ਨਹਿਰ ਬਣਨ ਦੇ ਕਿਸਾਨ ਹੱਕ 'ਚ ਹੋਣਗੇ, ਪਰ ਘੱਟੋ ਘੱਟ ਉਹਦਾ ਪੂਰਾ ਜਿਹੜਾ ਉਹਨੂੰ ਸੈਟਿਸਫਾਈਂਗ ਮੁੱਲ ਹੋਣਾ ਚਾਹੀਦਾ ਵੀ ਜਿੱਤੇ ਉਹ ਸੈਟਿਸਫਾਈ ਹੋਵੇ। ਇਹ ਨਾ ਹੋਵੇ ਤੁਸੀਂ ਜਿਹੜਾ ਸਰਕਾਰੀ ਰੇਟ ਆ ਜੀ ਮੰਨ ਲਓ 6-7 ਲੱਖ ਆ, ਉਦੋਂ ਤੁਸੀਂ 4 ਗੁਣਾ ਦੇਤਾ 28 ਲੱਖ, ਜ਼ਮੀਨ ਦਾ ਰੇਟ ਵੈਸੇ ਹੀ 35-40 ਹੋਇਆ ਪਿਆ।
ਉਹਨੂੰ ਪੂਰਾ ਰੇਟ ਤੇ ਨਾਲ ਉਹਦਾ ਜਿਹੜਾ ਡਿਸਪਲੇਸਮੈਂਟ ਦਾ ਖਰਚਾ ਦੇਣ, ਫੇਰ ਮਿਲੂਗੀ, ਨਹੀਂ ਤਾਂ ਫਿਰ ਇਹ ਨਹਿਰ ਦੇ ਮੈਨੂੰ ਲੱਗਦਾ ਐਵੇਂ ਦਗਮਗੇ ਹੀ ਰਹਿ ਜਾਣਗੇ ਜੇ ਪ੍ਰੋਪਰ ਤਰੀਕੇ ਨਾਲ।
ਜਿਹੜਾ ਤੇਜ਼ੀ ਨਾਲ ਇਸ ਵੇਲੇ ਗੱਲਾਂ ਜਿਹੀਆਂ ਕੀਤੀਆਂ ਜਾ ਰਹੀਆਂ, ਕਿਤੇ ਜਿਮਨੀ ਚੋਣਾਂ ਗਿੱਦੜਬਾਹੇ ਵਾਲੀਆਂ ਦੇਖ ਕੇ ਤਾਂ ਨਹੀਂ ਲੱਗ ਰਿਹਾ?
ਔਰ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਉੱਥੇ ਗਿੱਦੜਬਾਹੇ ਤੋਂ, ਤਾਂ ਉਹ ਇਹਦਾ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹ ਨਾ ਹੋਵੇ ਕਿ ਲੋਕਾਂ ਨੂੰ ਜੇ ਇੱਕ ਜਿਮਨੀ ਚੋਣ ਚਲੋ ਇਹ ਲਾਰੇ ਨਾਲ ਜਿੱਤ ਜਾਣਗੇ ਤਾਂ 27 'ਚ ਫਿਰ ਲੋਕਾਂ ਨੇ ਸਵਾਲ ਪੁੱਛਣੇ ਆ। ਇਹ ਤੇ ਖਰਾ ਉਤਰਨਾ ਇਹੀ ਇਹਨਾਂ ਦੇ ਹੁਣ ਪਤਾ ਲੱਗੂਗਾ ਵੀ ਇਹ ਐਲਾਨ ਰਹਿੰਦਾ ਕਿ ਖਰੇ ਉਤਰਦੇ ਆ।